ਕਸਤੂਰੀ ਲਾਲ ਸੇਠ ਐਕਸ ਚੇਅਰਮੈਨ ਦੀ ਅੰਤਿਮ ਯਾਤਰਾ ਹੋਈ, ਜਿਸ ਮੌਕੇ ਹਜ਼ਾਰਾਂ ਲੋਕਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ। ਕਈ ਸ਼ਖਸੀਅਤਾਂ ਨੇ ਪਹੁੰਚ ਕੇ ਵੀ ਨਮਨ ਕੀਤਾ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਕਸਤੂਰੀ ਲਾਲ ਸੇਠ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਕਾਂਗਰਸੀ ਆਗੂ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ ਤੇ ਜੋ ਕਸਤੂਰੀ ਲਾਲ ਸੇਠ ਨੇ ਹੋਣਾ ਕਾਂਗਰਸ ਪਾਰਟੀ ਵਾਸਤੇ, ਉਹ ਅੱਗੇ ਵਧਣਗੇ। ਵੌਇਸ ਆਫ Punjab ਲਈ ਬਟਾਲਾ ਤੋਂ ਲੱਕੀ ਦੀ ਰਿਪੋਰਟ।
ਇੱਕ ਅੱਜ ਦੁੱਖ ਦੀ ਘੜੀ ਦੇ ਵਿੱਚ ਜੋ ਵੀ ਸਾਰੇ ਲੋਕ ਮੇਰੇ ਪਿਤਾ ਜੀ ਨਾਲ ਪਿਆਰ ਕਰਨ ਵਾਲੇ, ਸਮਾਜਿਕ, ਰਾਜਨੀਤਿਕ ਤੇ ਜਿੰਨੀਆਂ ਵੀ ਸੰਸਥਾ ਤੋਂ ਆਏ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਕਿ ਐਡੇ ਵੱਡੇ ਦੁੱਖ 'ਚ ਸਾਡੇ ਨਾਲ ਖੜੇ ਹੋਏ। ਤੇ ਮੈਂ ਇਸ ਗੱਲ ਦਾ ਯਕੀਨ ਵੀ ਦਿਵਾਨਾ ਕਿ ਜਿੱਦਾਂ ਸਾਡੇ ਬਜ਼ੁਰਗ ਹਰ ਇੱਕ ਦੇ ਕੰਮ ਆਉਂਦੇ ਰਹੇ, ਆਪਾਂ ਵੀ ਦੋਵੇਂ ਭਰਾ ਜੀ ਤੋੜ ਮਿਹਨਤ ਕਰਕੇ ਕਦੀ ਕਿਸੇ ਨੂੰ ਆਪਣੇ ਘਰੋਂ ਖਾਲੀ ਨਹੀਂ ਮੋੜਨ ਦੇਵਾਂਗੇ। ਜਿੰਨੇ ਜੋਗੇ ਅਸੀਂ ਸਾਰੇ ਬਟਾਲੇ ਦੇ ਨਾਲ ਖੜੇ ਆ, ਜਿੰਨੇ ਜੋਗੇ।
ਜ਼ਿੰਮੇਵਾਰੀ ਤੁਹਾਡੇ ਤੇ ਪੈ ਗਈ, ਉਦਾਂ ਦੀ ਕੀ ਜ਼ਿੰਮੇਵਾਰੀ ਨਿਭਾਈ ਜਾਏਗੀ?
ਬਿਲਕੁਲ ਜੀ, ਕਦੀ ਉਹਨਾਂ ਨੂੰ ਉਹਨਾਂ ਵਰਗੇ ਨਹੀਂ ਬਣ ਸਕਦੇ, ਪਰ ਉਹਨਾਂ ਦੀ ਕਮੀ ਕਦੀ ਨਹੀਂ ਮਹਿਸੂਸ ਹੋਣ ਦੇਵਾਂਗੇ। ਧੰਨਵਾਦ।
ਉਹਦੇ ਕੀ ਕਹਿਣਾ?
ਗੱਲ ਇਹ ਆ ਕਿ ਸੇਠ ਜੀ ਇੱਕ ਮੈਂ ਗੱਲ ਕਹਾਂਗਾ ਕਿ ਬਟਾਲੇ ਨੂੰ ਹੀ ਨਹੀਂ ਬਲਕਿ ਪੂਰੀ ਕਾਂਗਰਸ ਨੂੰ, Punjab ਦੀ ਕਾਂਗਰਸ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਬਹੁਤ ਚੰਦ ਲੋਕ ਰਹਿ ਗਏ ਨੇ ਜਿਨ੍ਹਾਂ ਦੇ ਸਿਰ ਤੇ ਚਿੱਟੀ ਪੱਗ ਆ, ਜਾਂ ਜਿਹੜੇ ਲੋਕ ਵਾਕਈ ਕਾਂਗਰਸ ਪਾਰਟੀ ਦੇ, ਮੈਂ ਤਾਂ ਕਹਿੰਦਾ ਕਿ ਬਾਬਾ ਬੋਹੜ ਸੀਗੇ ਇੱਥੋਂ ਦੇ। ਇਸ ਕਰਕੇ ਅੱਜ ਇਕੱਲਾ ਉਹਨਾਂ ਦੇ ਬੇਟਿਆਂ ਨੂੰ ਨਹੀਂ ਬਲਕਿ ਇੱਥੋਂ ਸ਼ਹਿਰ ਨੂੰ ਨਹੀਂ ਬਲਕਿ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਔਰ ਮੈਂ ਤਾਂ ਇਹ ਗੱਲ ਕਹਾਂਗਾ ਕਿ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਜਿਵੇਂ ਉਹ ਕਾਂਗਰਸ 'ਚ ਰਹਿ ਕੇ ਉਹਨਾਂ ਨੇ ਕਦੀ ਮਤਭੇਦ ਨਹੀਂ ਸੀ ਰੱਖਿਆ ਸੀ, ਹਰ ਇੱਕ ਦੇ ਨਾਲ ਜਿਹੜਾ ਕਿ ਉਹਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਸੀ। ਔਰ ਮੈਨੂੰ ਆਸ ਹੈ ਕਿ ਸਾਡਾ ਵੀਰ ਜਿਹੜਾ ਗੁੱਡੂ ਆ ਔਰ ਉਹਨਾਂ ਦੇ ਦੋਨੋਂ ਬੇਟੇ ਜਿਹੜੇ ਆ ਕਿ ਉਹਨਾਂ ਦੇ ਆਪਣੇ ਬਾਪ ਦੀ ਜਿਹੜੀ ਅੱਜ ਜਿਹੜੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਪਈ ਹੈ, ਕਿਉਂਕਿ ਜਿਹੜੀ ਇਹ ਪੱਗ ਆ, ਪੱਗ ਅੱਜ ਮਿਲੀ ਆ ਔਰ ਪੱਗ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਔਰ ਇਸ ਜ਼ਿੰਮੇਵਾਰੀ ਨੂੰ ਜਿਹੜਾ ਕਿ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਨਿਭਾਉਣਗੇ। ਔਰ ਜਿਵੇਂ ਉਹ ਸੇਵਾ ਕਰਦੇ ਸੀ ਸੇਠ ਜੀ, ਇਸੇ ਤਰ੍ਹਾਂ ਇਹ ਵੀ ਸੇਵਾ ਕਰਦੇ।
ਧੰਨਵਾਦ।
ਬਿਲਕੁਲ, ਕਹਿਣਾ ਕੀ ਹੈ ਜੀ, ਕਹਿਣ ਨੂੰ ਦਿਲ ਭਰ ਰਿਹਾ ਵਾ। ਸੇਠ ਕਸਤੂਰੀ ਲਾਲ ਜੀ ਇਸ ਦੁਨੀਆ ਤੋਂ ਗਏ ਨੇ। ਉਹੋ ਜਿਹਾ ਇਨਸਾਨ ਕਦੇ ਕਦਾਈ ਪੈਦਾ ਹੁੰਦਾ ਜਿਹਦੇ ਮਨ 'ਚ ਗਰੀਬਾਂ ਦਾ ਦੁੱਖ ਸੀ, ਇਨਸਾਨੀਅਤ ਸੀਗੀ ਤੇ ਹਰ ਧਰਮਾਂ ਦਾ ਸਾਂਝਾ ਸੀ, ਹਰ ਪਾਰਟੀ ਦਾ ਸਾਂਝਾ ਸੀ। ਇਨਸਾਨੀਅਤ ਉਹ 'ਚ ਕੁੱਟ-ਕੁੱਟ ਕੇ ਭਰੀ ਸੀ। ਪਰਮਾਤਮਾ ਈਸ਼ਵਰ ਉੱਤੇ ਕਿਰਪਾ ਕਰੇ, ਉਹਦੀ ਰੂਹ ਨੂੰ ਸ਼ਾਂਤੀ ਮਿਲੇ ਤੇ ਸਵਰਗਾਂ 'ਚ ਵਾਸਾ ਹੋਵੇ।
ਸੋ ਜਿੱਦਣ ਸੰਸਕਾਰ ਹੋਇਆ ਸੀਗਾ, ਉਸ ਦਿਨ ਵੀ ਲੋਕ ਹਰ ਇੱਕ ਅੱਖ ਜਿਹੜੀ ਨਮ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਹਜ਼ਾਰਾਂ ਲੋਕ ਇੱਥੇ ਪਹੁੰਚੇ ਨੇ।
ਬਿਲਕੁਲ ਬਿਲਕੁਲ ਸਹੀ ਹੈ, ਬੜਾ ਬਹੁਤ ਵੱਡਾ ਘਾਟਾ ਪਿਆ ਕਾਂਗਰਸ ਪਾਰਟੀ ਦੇ ਵੱਖਰਾ, ਸ਼ਹਿਰ ਨੂੰ ਵੀ ਇੱਕ ਚੰਗਾ ਇਨਸਾਨ ਦੇ ਘਾਟਾ ਪਿਆ।
ਬੜਾ ਵੱਡਾ ਘਾਟਾ ਪਿਆ ਕਾਂਗਰਸ ਪਾਰਟੀ ਨੂੰ।
ਅੱਜ ਸੇਠ ਕਸਤੂਰੀ ਲਾਲ ਜੀ, ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ, ਕਈ ਵਾਰਾਂ ਥੰਮ ਹਿੱਲੇ ਪਰ ਸਰ ਕਸਤੂਰੀ ਲਾਲ ਹੋਣਾਂ ਦਾ ਥੰਮ ਕਦੀ ਨਹੀਂ ਹਿੱਲਿਆ। ਕਈ ਕਾਂਗਰਸ ਚ ਆਏ, ਕਾਂਗਰਸ ਚੋਂ ਚਲੇ ਗਏ, ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਲਈ ਉੱਥੇ ਹੀ ਖੜੇ ਰਹੇ। ਚਾਹੇ ਧੁੱਪ ਆਈ ਕਾਂਗਰਸ ਲਈ ਜਾਂ ਛਾਂ ਆਈ, ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ। ਜਿਹੜੇ ਕੋਈ ਲੀਡਰ ਛੱਡ ਕੇ ਗਏ, ਉਹਨਾਂ ਦਾ ਸਾਥ ਛੱਡ ਦਿੱਤਾ। ਤੇ ਇਹੋ ਜਿਹੇ ਲੀਡਰ ਦਾ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ। ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ 'ਚ ਜਿੰਨਾ ਸੰਘਰਸ਼ ਕੀਤਾ, ਉਹ ਕਾਂਗਰਸ ਲਈ ਕੀਤਾ। ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ, ਸੇਠ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ। ਔਰ ਬਟਾਲੇ 'ਚ ਜੇ ਮੈਂ ਕਹਾਂ ਕਿ ਬਟਾਲੇ 'ਚ ਜੇ ਜਿੰਦ ਜਾਨ ਸੀ, ਉਹ ਸੇਠ ਕਸਤੂਰੀ ਲਾਲ ਕਾਂਗਰਸ ਦੀ ਸੀਗੀ। ਜੇ ਕਿਸੇ ਨੇ ਨਬਜ਼ 'ਤੇ ਹੱਥ ਰੱਖਣਾ ਤੇ ਸੇਠ ਕਸਤੂਰੀ ਲਾਲ ਦੇ ਨਬਜ਼ 'ਤੇ ਹੱਥ ਰੱਖ ਲਓ, ਤੁਹਾਨੂੰ ਪੂਰੀ ਦੀ ਪੂਰੀ ਕਾਂਗਰਸ ਦਾ ਪਤਾ ਚੱਲ ਜੂ। ਅੱਜ ਉਹਨਾਂ ਦਾ ਇੱਥੋਂ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ, ਉਹ ਇਹ ਬੜਾ ਪਾਰਟੀ ਲਈ, ਮੇਰੇ ਲਈ ਔਰ ਉੱਪਰਲੇ ਸਾਰੇ ਲੀਡਰਾਂ ਲਈ ਬਹੁਤ ਘਾਟਾ ਪਿਆ। ਔਰ ਅਸੀਂ ਸਾਰੇ ਹੀ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਇਕੱਠੇ ਹੋਏ ਤੇ ਪਰਿਵਾਰ ਨੂੰ।